ਨੌਜਵਾਨ ਹਰ ਹਫਤੇ ਜਾਂਦਾ ਸੀ ਚਰਚ 15 ਦਿਨਾ ਤੋਂ ਨਹੀਂ ਪਰਤਿਆ ਘਰ ਮਾਦਾ ਰੋ ਰੋ ਹੋਇਆ ਬੁਰਾ ਹਾਲ ਬਟਾਲਾ ਦੇ ਸੱਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ ਜਿਸ ਦੀ ਉਮਰ ਕਰੀਬ 16 ਸਾਲ ਦੱਸੀ ਜਾ ਰਹੀ ਹੈ ਪਿਛਲੇ 15 ਦਿਨਾ ਤੋਂ ਜਲੰਧਰ ਗਿਆ ਸੀ ਤੇ ਵਾਪਸ ਘਰ ਨਹੀਂ ਪਰਤਿਆ ਗੁੰਮशुदा ਨਜਵਾਨ ਦੀ ਮਾਂ ਨੇ ਕਿਹਾ ਕਿ ਉਸ ਦਾ ਬੇਟਾ ਹਰ ਹਫਤੇ ਚਰਚ ਜਾਂਦਾ ਸੀ ਤੇ ਵਾਪਿਸ ਵੀ ਆ ਜਾਂਦਾ ਸੀ ਪਰ ਕਰੀਬ ਪਿਛਲੇ ਦਿਨਾਂ ਤੋਂ ਉਸ ਦਾ ਬੇਟਾ ਘਰ ਵਾਪਸ ਨਹੀਂ ਆਇਆ ਤੇ ਮਾਂ ਨੇ ਇੱਥੇ ਕਿਹਾ ਕਿ ਮੇਰਾ ਬੇਟਾ ਦਿਮਾਗੀ ਤੌਰ ਤੇ ਵੀ ਬਿਮਾਰ ਹੈ ਇੱਕ ਮਾਂ ਨੇ ਇੱਥੇ ਰੋ ਰੋ ਕੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਦਾ ਪੁੱਤ ਉਹਨਾਂ ਨੂੰ ਘਰ ਵਿੱਚ ਲਿਆ ਕੇ ਦੇ ਦੇਣ ਤੇ ਇਤਲਾਹ ਦੇਣ ਵਾਲੇ ਨੂੰ ਇੱਥੇ ਇਨਾਮ ਦੇਣ ਦੀ ਗੱਲ ਵੀ ਇੱਥੇ ਕਹੀ ਗਈ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਮਾਂ ਦਾ ਪੁੱਤ ਇੱਥੇ ਗਵਾਚਿਆ ਹੈ ਤੇ ਉਸ ਨੂੰ ਲੱਭਣ ਦੀ ਇੱਥੇ ਮਾਂ ਕੋਸ਼ਿਸ਼ ਕਰ ਰਹੀ ਹੈ ਤੇ ਪ੍ਰਸ਼ਾਸਨ ਅੱਗੇ ਲਗਾਤਾਰ ਗੁਹਾਰ ਵੀ ਲਗਾ ਰਹੀ ਹੈ ਸੁਣੋ ਕੀ ਕਿਹਾ ਇੱਥੇ ਇਸ ਮਾਂ ਨੇ ਜੀ ਕੀ ਨਾਮ ਜੀ ਮੈਂ ਜੀ ਕੀ ਗੱਲ ਹੋਈ ਜੀ ਬਰ ਚਾਂਡਾ ਚਰਚੇ ਚ ਗਿਆ ਹੀ ਅੱਗੇ ਛੰਡੇ ਦੀ ਛੰਡੇ ਜਾਂਦਾ ਹੀ ਮੁਰਕੇ ਵਾਪਸ ਨਹੀਂ ਆਇਆ ਬਸ ਟਾਂਡੇ ਗੁੰਮ ਹੋ ਗਿਆ ਕਿਹੜੇ ਚੜ ਜਾਂਦੇ ਸੀ ਬਸ ਟਾਂਡਾ ਕਿਹੜੇ ਚੜ ਜਾਂਦੇ ਸੀ ਉਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਤੋਂ ਉਤੋਂ ਬਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਛੰਡੇ ਦੀ ਛੰਡੇ ਜਾਂਦਾ ਹੀ ਮੁਰਕੇ ਵਾਪਸ ਨਹੀਂ ਆਇਆ ਜੀ ਤੇ ਉੱਥੇੋਂ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਆਸਟੇਂਡ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਹੈ ਲੱਭਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਉੱਥੇ ਹਾਂਜੀ ਗਏ ਹਾਂ ਲੱਭਣ ਗਏ ਹੀ ਮੈਂ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਇਹ ਕੀ ਨਾਮ ਸੀ ਆਹ ਰਾਜਾ ਕਿੰਨੀ ਉਮਰ ਸੀ ਉਮਰ ਆਦੀ 16 ਸਾਲ 16-17 ਸਾਲ ਦਾ ਹੋਗਾ ਤੇ ਪਹਿਲਾਂ ਵੀ ਕਰੀਦਾ ਸੀ ਉਹਨੂੰ ਨਾ ਪਹਿਲਾਂ ਨਹੀਂ ਦਿਮਾਗ ਤੋੜਦਾ ਤੇ ਥੋੜਾ ਜਿਹਾ ਕਰਕੇ ਹੀ ਕੀ ਘੋੜ ਲਵੰਦੇ ਸੀ ਹਾਂਜੀ ਕੀ ਘੋੜ ਲਵੰਦੇ ਲੋਕਾਂ ਅੱਗੇ ਕਿ ਜਿਹੜੇ ਚਰਚ ਵਾਲਿਆਂ ਨੇ ਕਿਹਾ ਕਿ ਨਹੀਂ ਇਹ ਚੰਦਾ ਦੂੰਦਾਰਿਆ ਜਿਹੜੇ ਗਏ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਿਆ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇ ਨੂੰ ਪਿਆਰਾ ਜੀ ਨਾਮ ਉਹ ਆਪਣਾ ਭਾਈ ਰਿੰਕੂ ਕੀ ਗੱਲ ਹੈ ਭਾਜੀ ਮੇਰਾ ਭਰਾ ਹੀ ਛੋਟਾ ਰਾਜਾ ਪਹਿਲਾਂ ਚਰਚ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚਰਚ ਕਰੀ ਆ ਜਾਂਦਾ ਹੀ ਤੇ ਕਈ ਟੁੱਟ ਜਾਂਦਾ ਹੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਐਸ ਵਾਰ ਪਈ ਜਹੰਦਰ ਚਰਚੇ ਦੇ ਵਿੱਚ ਉਹ ਆਪਸ ਨਹੀਂ ਆਇਆ ਬਟਾਲੇ ਕਿੰਨੀ ਮਰੀ ਉਹਦੀ ਹਾਂਜੀ 16-16 ਸਾਲ ਤੇ ਮੈਂ ਭਾਈ ਬਹੁਤ ਦੁਖੀ ਹਾਂ ਮੈਂ ਬਹੁਤ ਕੱਲ ਪਰਸੋਂ ਦਾ ਰੋਂਦੇ ਹਾਂ ਪਰ ਸ਼ਾਉਂਦੇ ਹਾਂ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਿਨੂੰ ਲੱਭਦਾ ਮੈਂ ਨਾਮ ਦੇਣ ਨੂੰ ਪਈ ਤਿਆਰ ਹਾਂ ਜਿਹੜਾ ਤੁਹਾਡਾ ਬ੍ਰਦਰ ਸੀਗਾ ਰੋਸ਼ਣ ਹਾਂਜੀ ਉਹ ਪਹਿਲਾਂ ਵੀ ਕਿਹੇ ਜਾਂਦੇ ਉਹਨਾਂ ਦੇ ਕੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਵਿਲਾਮ ਜਾਂਦੇ ਰਹੀ ਤੇ ਉਹਨਾਂ ਨੂੰ ਬਿਲਕੁਲ ਪਤਾ ਨਹੀਂ ਲੱਗਿਆ ਕਿ ਚੰਦਰਬਾਹ ਟੈਂਡਰ ਵਿੱਚ ਮਲਗ ਗੁੰਮ ਹੋ ਗਿਆ ਹੈ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਭੇਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂੰ ਮਿਲਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਨਾਮ ਦੇ ਨੂੰ ਤਿਆਰ ਆ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ